ਕਿੰਨੇ ਲਵਾ ਤੇ?
8000 ਲਾਤਾ ਪੱਠ ਦਾ ਯਾਰ ਵੇ। ਥੋੜੇ ਪੈਸੇ ਲਾਏ।
ਪੈਸੇ ਤਾਂ ਬਹੁਤ ਲਾਤੇ।
ਮਾਰਨਾ ਪੈਸਾ ਲਈ ਨਾ ਗੱਲ।
ਨਹੀਂ, ਹੱਥ ਮਾਰ ਕੇ ਪੈਸੇ ਲਾਇਆ ਨਹੀਂ।
ਹੱਥ ਮਾਰ ਕੇ ਲਾਉਂਦਾ।
ਗਿਣੀਏ? ਕਿੱਥੇ ਗਿਣਨੇ ਆ ਬਹੁਤ।
ਪੈਸੇ ਲਾਏਗਾ ਤਾਂ ਮੈਂ ਕਹਿ ਦੂੰਗਾ ਇੱਥੇ ਗਿਣ ਦੇ।
ਲਾਏ ਨਹੀਂ ਯਾਰ ਪੈਸੇ ਯਾਰ, ਕਿਵੇਂ ਲਾਉਂਦੇ
ਇਹ ਪੈਸੇ ਨਹੀਂ ਸਮਝਦਾ 8000 ਨੂੰ।
ਹੈ?
8000 ਨੂੰ ਸਮਝਦਾ ਨਹੀਂ ਕੁਛ।
ਅਸੀਂ ਤਾਂ ਸਮਝਦੇ ਆ ਬਈ, ਅਸੀਂ 100 ਦੀ ਵੀ ਕਦਰ ਕਰਦੇ।
ਕਰਨੀ ਪੈਣੀ ਹੈ।
ਉਹ ਵੀ ਕਰਦਾ ਹੈ, ਉਹਨੂੰ ਘਾਟਾ ਪੈਂਦਾ ਹੋਊਗਾ। ਕਿਉਂ ਬਈ, ਉਹਨੂੰ ਘਾਟਾ ਪੈਂਦਾ ਹੋਊਗਾ, ਜਿਹੜੇ ਲੈ ਉਦੋਂ ਘਾਟਾ ਪੈਂਦਾ ਹੋਊ, ਉਹ ਕੀ ਕਰੇ?
ਕੇ ਬਹਿ ਜਾਂਦੇ ਆ ਫਿਰ, ਤੈਨੂੰ ਪਤਾ ਸੌਦਾ ਔਖਾ ਵਾ।
ਨਹੀਂ ਭੁੱਲਿਆ।
ਕੋਈ 200-400 ਬਣਿਆ ਹੀ ਨਾ ਫਿਰ ਗਾਲਾਂ ਭੁਗਤਣ ਲੱਗ।
ਤੇ ਨਾ ਲਓ ਅੱਗ ਫੱਕੋ ਬਾਹਰ ਪਿੰਡਾਂ 'ਚ, ਜ਼ਰੂਰੀ ਨਹੀਂ ਫਿਰ ਜਾਣੀ ਆ, ਜੇ ਨਹੀਂ ਬਣਦਾ ਤਾਂ ਨਾ ਲਿਆਓ ਭਾਈ। ਕੋਈ ਨਸਲ ਦੇ ਵੀ ਹੈ ਨਹੀਂ ਵੀ ਕੋਈ ਹੋਰ ਲੈ ਜੂ। ਆਹੋ ਬਈ, ਭੈਣ ਦੇ ਬੀਤਲੇ ਦੇ 10,000 ਦੀ ਵਿਕ ਜੂ। ਹਾਂ, ਵਜਨ ਦੇ ਹਿਸਾਬ ਨਾਲ ਤੈਨੂੰ ਪੈਸੇ ਲਾਈ ਜਾਂਦੇ ਅਗਲੇ।
ਮੰਗਦਾ ਕੀ ਆ ਬਾਈ?
12,000।
24 ਕਿਲੋ ਕਿੱਥੋਂ ਹੋ ਜੂਗੀ ਹੁਣ ਬਾਈ? ਆ ਗਾਂ ਪਾਈਆ ਪਾਈਆ ਅਗਲੇ ਨੇ ਵੇਚਣੀ।
ਗਿਆ ਮੈਨੂੰ ਕਾਕੇ ਨਾਲ ਯਾਰੀ ਆ ਪੁਰਾਣੀ।
ਤੇ ਫਿਰ ਲੈ ਜਾ।
ਲਿਖਾਈ ਕਰਾ ਦੂੰ। ਹਾਂ, ਤੇਰੇ ਮੂੰਹ ਕਸਮ ਨਾਲ ਹੀ 3 ਰੁਪਈਏ ਕੱਚੇ ਲਾਏ ਦੱਸ।
ਮੈਂ ਕਹਿੰਦਾ, ਮੈਂ ਤੈਨੂੰ ਕਿਹਾ, ਮੈਨੂੰ ਲਾ ਪੈਸੇ, ਮੈਂ ਕਹਿੰਦਾ ਫੜ ਰੱਸਾ। ਮੈਂ ਕਿਹੜਾ ਮਾਂ ਬਣਾਉਣੀ ਘਰੇ ਲੈ ਜਾ ਕੇ।
ਆਪਣਾ ਬਾਜੀ ਕਰਾ ਵਿਰਕਾਂ ਵਾਲਾ।
ਅੱਛਾ।
ਕਾਲਾ ਕਰ ਲਾ ਗਲਤ ਲਾਇਆ ਤੇ ਕੋਈ ਬੰਦਾ ਕਹਿ
ਪੈਸੇ ਨਹੀਂ ਬਹੁਤ ਘੱਟ ਲਾਏ। ਵਜਨ ਦੇ ਹਿਸਾਬ ਨਾਲ ਤੈਨੂੰ ਬਹੁਤ ਆ, ਕਿਉਂ ਇਹ ਹੈ ਕਾਟੂ ਵਾਲੀ।
8000 ਲਾਤਾ ਹੈ।
ਟਾਟੂ ਚ ਉਹਨੇ ਲੈਣੀ ਆ 18 ਕਿਲੋ ਪੱਠ ਹੈਗੀ, ਦੇਖ ਲਾ ਤੂੰ। 17 ਕਿਲੋ ਮਸਾਂ
ਲਿਆ ਯਾਰ।
ਸਹੀ ਗੱਲ, ਫਰੀ ਪੱਟੀ ਉਹਨੂੰ ਛੱਡ ਦੇ।
ਚੱਕ।
ਲਿਆ ਖੋਲ ਲੈ, ਲਿਆ ਖੋਲ ਲੈ। ਬਾ ਖੜੀ ਰਹਿ।
ਖੜੀ ਰਹਿਣ ਦੇ, ਖੜੀ ਰਹਿਣ ਦੇ। ਜੱਗੀ, ਕਿੰਨੇ ਚ ਕਰਾਤੀ?
8500 ਦੀ ਜੀ।
8500 ਦੀ, ਲਿਖਾਈ ਆਪੋ ਆਪਣੀ। ਠੀਕ ਆ। ਕਿਹੜਾ ਪਿੰਡ ਸੀ ਬਾਈ ਆਪਣਾ?
ਇਹਦਾ ਘੱਗਾ ਜੋਗਿੰਦਰ।
ਤੇ ਆਪਣਾ ਬਾਈ?
ਵਿਰਕ ਖੇੜਾ।
ਵਿਰਕ ਖੇੜਾ, ਠੀਕ ਆ। ਲੈ ਵੀ ਦੋਸਤੋ, ਆਹ ਪੱਠ ਦਾ ਸੌਦਾ ਹੋਇਆ, ਤੁਸੀਂ ਦੇਖ ਸਕਦੇ ਹੋ, 8500 ਦਾ। ਬਾਕੀ ਅੰਦਰ। ਠੀਕ ਹੈ।
Kala_muktsaria01.
ਠੀਕ ਹੈ ਜੱਗੀ। ਲੈ ਵੀ ਦੋਸਤੋ, 8500 ਰੁਪਿਆ ਗਿਣਾਤਾ ਬਾਈ ਨੂੰ ਤੇ ਪੱਠ ਲਈ ਸੀ, ਜਿਹੜਾ ਸੌਦਾ ਹੋਇਆ ਸੀ, ਤੁਸੀਂ ਦੇਖ ਸਕਦੇ ਹੋ।
ਹੈਂ?
ਵਜਨ ਕਰਨ ਹੋਇਆ ਵਾ ਵੀ ਦੇਖ ਲਾ ਤੂੰ।
ਬੋਲ ਬੋਲ। ਸਾਈ ਦਾ ਯਾਰ।
ਸਾਰੇ ਹੀ ਖੜੇ ਮਾਲ ਤਾਂ ਦੁਬਾਰਾ।
ਹਾਂ, ਨਹੀਂ ਨਹੀਂ, ਸਾਈ ਬਿਨਾਂ ਤਾਂ ਫਿਰ ਸੌਦਾ ਨਹੀਂ ਨਾ ਹੁੰਦਾ ਇੱਕ ਵਾਰੀ। ਹਾਂ।
ਦੇ ਦੂਗਾ, ਨਹੀਂ ਤੇਰੀ ਮਰਜ਼ੀ।
ਸਹੀ ਆ।
ਉਹਨੇ ਕਹੇ ਸਮਝਾਵਾਂ ਨਾਟੀ ਸਾਰੇ ਖੁਰਦੇ ਮਾਲ ਕੋਣੀ ਕੇ ਉੱਤਰ ਸਿੱਧੀ ਜਿਹੜਾ ਚੱਲ। ਨਵਾਂ ਸਾਲ, ਨਵਾਂ ਸਾਲ ਵੀ ਮਾਰਨਾ ਮੈਂ ਨਹੀਂ ਭਰਤੀ ਮਾਰ ਦਿੱਤਾ ਆਪੇ ਤੋਂ।
ਚੱਲ ਮਾਰ ਪੜਾ ਰਹਿ ਤੈਨੂੰ ਕੋਈ।
ਸਹੀ ਗੱਲ ਆ।
ਮੈਂ ਆਵਾਜ਼ ਜਾਵਾਂ ਨਹੀਂ ਲਾ ਜਾਂਦੀ। ਨਹੀਂ ਤਰ ਪ੍ਰਧਾਨ ਤੇਰੇ ਨਾਲ ਨਹੀਂ ਮੱਥਾ ਮਾਰਦੇ, ਤੜਕੋ ਤੜਕੀ ਦਾ ਪੈਰ ਆ ਯਾਰ, ਜਾ ਪਾਲਾ ਖੁਸ਼ ਹੋ ਕੇ ਜਾ ਲੈ ਜਾ ਯਾਰ ਜੀ।
ਨਹੀਂ ਨਹੀਂ ਨਹੀਂ।
ਦਿੱਦਾ ਮੈਂ ਕੋ।
ਯਾਰ ਗਲਤ ਲਾਇਆ ਬਾਈ ਯਾਰ।
ਕਿੰਨੇ ਲਾ ਦੇ ਜੱਗ?
8000 ਰੁਪਏ।
8 ਜੋੜੀ ਦਾ।
ਉਹਨਾਂ ਦਾ ਹਾਂ।
4000 ਤੇ ਕੌਣ ਦੇ ਦੂਗਾ?
ਨਹੀਂ ਓਏ, ਆ 4000 ਦਾ ਕਿੱਥੇ ਪਾਲੇਗਾ?
ਬਾਈ ਚੱਲ ਲੈਂਦੇ ਮਾੜਾ ਜਿਹਾ ਯਾਰ।
ਦਾ ਪ੍ਰਧਾਨ ਮੰਡੀ ਦੇ ਗਣਾ ਦੇ ਦੀ 8000 ਗਣਾ ਚੱਲ।
ਉਹ ਨਹੀਂ।
ਜਿੱਤੇ ਮੰਨ ਜਾਏਗਾ ਯਾਰ ਤੇਰੇ ਨਾਲ ਨਹੀਂ
ਨਾ ਮਾਰੋ ਯਾਰ, 5 5 4 4 ਦਿਆ ਕੌਣ?
ਉਹ
ਲਿਖਾਈ ਯਾਰੀ ਕਰਾ ਦੀ।
ਲਿਖਾਈ ਗੱਲ ਥੋੜਾ ਵੱਜ ਵਪਾਰੀ ਚ ਆਪਾਂ ਯਾਰ 185 ਦਾ ਥੋੜਾ।
ਖੋਲ ਯਾਰ ਜੱਗੀ ਤੂੰ। ਜੱਗੀ ਅੜਦਾ ਨਹੀਂ ਹੁੰਦਾ, ਨਾਲੇ ਤੈਨੂੰ ਪਤਾ ਆ ਤੇਰਾ। ਹਾਂ, ਸਹੀ ਗੱਲ ਆ।
ਦੱਸ ਮੂੰਹ ਜਵਾਨੀ ਕੋ ਖੁੱਲ ਯਾਰ ਇੰਨਾ।
8000 ਦੇ ਕਰ।
ਨਹੀਂ ਦੇਣੇ
ਉਹ ਖੜ ਜਾ ਯਾਰ।
ਨਹੀਂ ਦੇਣੇ, ਨਹੀਂ ਦੇਣੇ।
ਪ੍ਰਧਾਨ ਸਾਹਿਬ।
ਉਹ ਤੋਂ ਬੰਦ।
ਯਾਰ ਤੂੰ ਬੰਨ ਦੇ ਯਾਰ, ਲੈ ਦੱਸ ਜੱਗੀ।
ਹਾਂ, ਖੜ ਤੇ ਜਾ, ਮੈਨੂੰ ਖੋਲ ਤੇ।
ਖੋਲ ਲੈਣੇ, ਖੋਲ ਲੈਣੇ।
ਹਾਂ, ਇਹ ਹਟਦਾ ਨਹੀਂਗਾ ਵੈਸੇ ਤਾਂ ਜੱਗੀ।
ਘਾਟੋ ਪੜਦੀ ਆ।
ਹੁਣ ਨਾ ਬੋਲੀ ਯਾਰ, 8200 ਦੇ ਕਰ।
ਚੱਕ।
ਓਏ ਆ ਜਾ ਯਾਰ।
ਚੱਲ ਚੱਲ।
ਪੈਸੇ ਦੇ ਗਣ ਕੇ ਦੇਈ ਬੱਬੂ, ਪੈਸੇ ਦੇ। 8200 ਦੇ ਕਰਤੇ ਗੁਰਦਾਸ ਪਰ ਆ ਜੀਤੇ ਨਾਲ ਸੌਦਾ ਆਈ ਜਾਂਦਾ ਤੂੰ।
ਤੂੰ ਨਾ ਵਿੱਚ ਆ।
ਉਹ ਯਾਰ ਮੈਂ ਔਰ ਕਸਮੇ ਤਾਰ।
ਉਹ ਨਹੀਂ ਤੈਨੂੰ ਤਾਰ ਸੁਣ। ਮਾਲ ਬਹੁਤ ਮਹਿੰਗਾ ਆਇਆ ਮਾਲ ਆਇਆ ਮਾਲ ਵੀ ਵਪਾਰੀਆਂ ਵਾਲੇ।
ਜਿੱਤੇ ਮੈਂ ਤੇਰੀ ਇੱਜ਼ਤ ਕਰਦਾ ਪੁਰਾਣਾ ਬੰਦਾ। ਹਾਂ।
ਵਪਾਰੀ ਵਾਲੇ।
ਉਹਨੂੰ ਕੀ ਬਣੂਗਾ ਰੋਟੀ ਬਣੇ। 8200 ਦੇ ਜਾ ਸਕਣ।
ਨਹੀਂ ਮਨ ਨਹੀਂ ਖੁਸ਼ ਹੁੰਦਾ, ਤਾਂ ਮੈਂ ਦੇ ਦਿੰਦਾ ਯਾਰ।
ਆਤਮਾ ਨਹੀਂ ਮੰਨਦੀ ਆਤਮਾ।
ਬੜਾ ਕਰ
ਸਾਡੇ
ਵੱਟੇ ਖੱਟੇ ਦਾਗ ਪੈਸੇ।
ਮੈਂ ਬੋਲ ਕੇ ਬੋਲਿਓ ਨਹੀਂ ਕਰਕੇ।
ਐਵੇਂ ਨਾ ਬੋਲੀ ਯਾਰ, ਹੁਣ ਖੜ ਜਾ ਯਾਰ।
ਨਹੀਂ ਦੇਣੇ ਜੱਗੀ, ਜੱਗੀ ਨਹੀਂ।
ਉਹ ਵੇਚ ਤੇ ਬੋਣੀ ਕਰ ਲਾ।
ਯਾਰ ਸਹੀ ਗੱਲ ਹੈ ਯਾਰ, ਕਿਉਂ ਅੜਦਾ? ਸਹੀ ਗੱਲ ਆ, ਵਪਾਰੀ ਬੰਦਾ ਤੂੰ ਵੀ, ਤੈਨੂੰ ਪਤਾ।
ਉਹ ਨਹੀਂ ਦੇਣੇ। ਨਹੀਂ ਘੱਟ ਬੜਾ ਬੰਦ ਤੇ ਘੱਟੋ ਬੜਾ ਯਾਰ।
ਉੱਪਰ ਪੜੀਆ ਕੱਤਾ ਚਲੇ ਗਈ।
85 ਚ ਵੜ ਗਏ।
ਆ ਤੇ ਫੇਰ।
ਬੰਦ ਤੇ ਕੁੱਟਾ।
ਮੈਂ ਤਾਂ ਧਾਰ ਮੰਨ ਕੇ ਤੈਨੂੰ ਬੰਨ
ਨਾ ਯਾਰ, ਮੈਂ ਮੈਂ ਵੀ ਮੰਨੂ, ਮੈਂ ਮੰਨੂ ਬੜੇ, ਮੈਂ ਵੀ ਘੱਟੋ ਬੜਾ ਜੇ ਮੰਨੇ ਵੀ।
ਮੇਰੀ ਮੰਨ ਜਾ।
ਹੋਰ ਉਹਨਾਂ ਕੋਲ ਕਾਈ ਲੈਣੀ।
83 ਹੋ ਗਿਆ ਯਾਰ।
ਉਹ 150।
ਜਾ ਜਾ ਨਾ ਮੈਂ ਘੱਟ ਹੋਏ ਏਡਾ ਬੰਦਾ
ਜੱਗੀ ਤੂੰ ਜਮਾ ਯਾਰ ਤੈਨੂੰ ਮੈਂ 150 ਰੁਪਏ ਥੋੜਾ ਬਾਈ ਯਾਰ, ਐਂ ਥੋੜਾ ਹੁੰਦੀ ਆ 150 ਰੁਪਏ ਵਿੱਚ।
ਬਸ ਠੀਕ ਹੈ ਯਾਰ। ਉਹ ਕੋਈ ਨਹੀਂ।
ਉਹ ਜੱਗੀ ਲੈ ਤੇ ਉਰੇ।
ਉਹ ਕੋਈ ਨਹੀਂ।
ਓਏ ਅੱਜ ਦੇ ਦੇ ਪੈਸਾ, ਅੱਜ ਮੈਂ ਦੇ ਦੂੰ ਪੈਸਾ ਅੱਜ।
ਉਹ ਜੱਗੀ।
ਓ ਯਾਰ ਖੜ ਜਾ ਯਾਰ ਜਿੱਤੇ ਯਾਰ, ਮੈਂ ਮਾਰੀ ਜਾਂਦਾ ਇੱਕ ਬੱਕਰੇ ਪਿੱਛੇ ਆਈ ਜਾਂਦਾ ਤੂੰ।
ਖੜ ਜਾ।
ਉਹ ਭਰਾਵਾ ਪਾਲਾ ਹੱਥ ਨਾ ਲਾ ਮੈਨੂੰ ਯਾਰ।
ਕਿੱਥੇ ਯਾਰ ਨਹੀਂ।
ਖੜ ਜਾ, ਮੰਨ ਜਾ ਯਾਰ। ਉਹ ਨਹੀਂ ਹੁੰਦਾ ਯਾਰ, ਨਹੀਂ ਤੂੰ ਪੈਸੇ ਦੇ ਯਾਰ।
ਨਹੀਂ ਉਹ ਤਾਂ ਯਾਰ ਜਤਾਈ ਕਵਾਇਆ।
ਹਾਂ।
ਉਹ ਮਾਰਨਾ ਜਾਂ ਉਹਨੇ।
ਤੇ ਮੈਂ ਮਰ ਜਾਊਂ।
ਤੂੰ ਨਹੀਂ ਮਰਦਾ।
ਤਾਂ ਰਹਿਣ ਦੇ। ਚੱਲ ਗੱਲ ਮੁੱਕ ਗਿਆ।
ਖੜ ਤੇ ਜਾ ਓਏ।
ਤਾਰ ਸੁਣ ਜਿੱਤ ਪਰ।
ਗਿਣ ਕੇ ਦੇਈਂ ਜੱਟ।
ਉਹ ਪੈਸੇ ਤਾਂ ਦੇ ਦੀਆਂ ਜਦੋਂ ਤੂੰ ਆਪਾਂ ਨੂੰ ਉਦੋਂ ਬੰਦਾ।
ਨਹੀਂ ਦੇਖੋ 83।
ਉਹ ਜਦੋਂ ਦਿੰਦਾ ਨਹੀਂ
ਉਹਨੇ 83 ਦਿਨ ਦਿੱਤੇ ਆ। ਕੁਛ ਨਹੀਂ ਬਣਦਾ ਵੀ ਸਾਨੂੰ ਪਤਾ
ਕੋਈ ਨਹੀਂ
ਮੰਡੀਆਂ ਚ ਮਾਲ ਹੈ ਕਿਹੜਾ।
ਹਾਂ ਯਾਰ, ਛੱਡ ਦੇ ਯਾਰ।
ਉਹ ਜੱਟ।
ਜੱਗੀ, ਜਾਣੇ ਨਹੀਂ ਚਾਹੀਦੇ।
ਹਾਂ।
ਤੈਨੂੰ ਦੱਸਤੀ ਗੱਲ। ਹਾਂ, ਕਲਾ ਦਾ ਪਤਾ ਲੱਗ ਜੇ ਅੱਜ।
ਉਹ ਨਹੀਂ ਯਾਰ, ਮਖਾ ਮੈਂ ਵੀ 2 ਰੁਪਈਆ।
ਚੱਲ ਕੁਛ ਨਹੀਂ ਹੁੰਦਾ ਯਾਰ, ਪਰ 100 ਮੈਨੂੰ ਦੇਣਾ ਪਊ, 84 ਦੇ ਹੋ ਗਿਆ।
ਬਸ ਬਸ ਸਹੀ।
ਦੇ ਮਾਰੀ ਉਹਨੇ।
ਨਾ ਨਾ, ਸੱਟ ਦਾ ਐਂ।
ਓ ਹੋਇਆ ਪਰੇ ਕਿੱਥੇ।
ਆ ਬਾਲੀਆਂ ਤਗੜੀਆਂ ਸੱਟਾਂ ਮਾਰਦਾ। ਹਾਂ, ਨਹੀਂ ਜੱਗੀ ਮੰਨ ਗਿਆ ਤੈਨੂੰ, ਸੱਟਾਂ ਦਾ ਬਾਲੀਆਂ ਮਾਰਦਾ ਤੂੰ।
ਉਹ ਗੱਲ ਸੁਣ।
ਉਹ ਤੇਰੇ ਨਾਲ ਯਾਰੀ ਆ ਕੰਮ, ਉਹ ਗੱਲਾਂ ਨਹੀਂ ਕਰਦਾ, ਐਵੇਂ ਨਾ ਮਰੀ ਆ ਯਾਰ ਤੂੰ। ਨਹੀਂ ਹੈ ਨਹੀਂ ਦਮ ਇਹਨਾਂ ਕੀ ਕੱਢੇਗਾ ਦਮ ਮਾਰੀ ਇਹਨਾਂ ਨੂੰ ਕਿੱਥੇ ਜਾਵੇ ਬਾ ਕਰਤੇ ਹੁਣ।
ਬਸ ਠੀਕ ਆ। ਓ ਯਾਰ ਕੋਈ ਨਹੀਂ।
ਚੱਲ।
ਓ ਕੋਈ ਨਹੀਂ, ਕੋਈ ਨਹੀਂ, ਖੁਸ਼ ਰਿਹਾ ਕਰੋ ਯਾਰ।
ਵੋਟਾਂ ਪਵਾ ਦੂੰਗਾ ਇੰਨੀਆਂ।
ਆ ਵੋਟਾਂ ਪਵਾ ਦੂਗਾ।
ਜੱਗੀ ਬਤਾ ਕੇ ਮੈਂ ਕਹਿੰਦੀ ਤੈਨੂੰ ਮਾਰ।
ਉਹਨਾਂ ਨਾਲ ਗੱਲ।
ਦੇ ਕੋਈ ਚਾਹੀਦਾ।
ਜੱਗੀ ਨੂੰ ਦਿੰਨੇ ਆ ਡਾਇਲੌਗ ਦਿੰਨੇ ਆ, ਹਾਂ। ਇਹਨੂੰ ਕੋਈ ਚੰਗਾ ਜਿਹਾ।
ਜਿਹੜੇ ਮੁਲਕ ਦਾ ਖਾਈ ਉਸ ਦਾ ਬੁਰਾ ਨਹੀਂ ਮੰਗੀ ਦਾ ਕਿ ਨਹੀਂ?
ਆ।
ਬਾਕੀ ਬੰਦਰ ਤੋਂ ਖਰੀਦਿਆ ਆ।
ਠੀਕ ਹੈ।
ਲਿਆ ਕੇ ਪੂਰੇ ਦੇ ਦਿੱਤੇ।
ਉਹ ਤਾਂ ਪੂਰੇ ਦੇ ਕੀ ਕਮਾਈ 8000 ਦੀ ਖਰੀਦੀ ਆਪਦੀ।
ਚੱਲ ਕੋਈ ਨਹੀਂ।
ਬਈ ਹੂਟੇ ਤਾਂ ਲੈ ਲੈ ਕਾਰ ਚ।
ਲੈ ਲੈ, ਲੈ ਲੈ ਊਟੇ, ਲੈ ਲੈ ਊਟੇ।
ਹੈਂ?
ਹਾਂ।
ਫਿਰ ਬੱਕਰੇ ਦੀ ਲੋੜ ਨਹੀਂ।
ਊਟੇ ਵੱਜਦੇ ਆ।
8400 ਦੇ ਲੈ ਲਿਆ।
ਹਾਂਜੀ।
ਕੋਈ ਮਾਰ ਲਈ ਇਹਨਾਂ ਨੇ ਅੱਜ।
84 ਚ ਯਾਰ।
ਮਾਰ ਲਈ।
ਤੂੰ ਰੁਪਈਆਂ ਤੇ ਧਿਆਨ ਧਰ।
ਰੁਪਈਆਂ ਦੇ ਧਿਆਨ ਧਰ ਬਾ, ਜਿਹੜੀ ਗੱਲ ਆ।
ਬਾਬਾ ਵਧੀਆ ਹੀ ਆਉਣਾ
ਯਾਰ ਪੈਸਿਆਂ ਦੀ ਕੋਈ ਗੱਲ ਨਹੀਂ।
4,
5, 6, 7, 8।
400।
ਉਹ ਯਾਰ 500 ਦੇ ਕਰਦੇ ਕਿਉਂ? ਚੱਲ ਲਿਖਾਈ ਤੁਸੀਂ ਤੇ ਯਾਰ ਕਿਉਂ ਚੱਲ ਤਾਂ ਬਣੇਗਾ
ਓ ਯਾਰ ਗੱਲ ਸੁਣ ਲੈ ਮੇਰੀ। ਤੇਰੇ ਨਾਲ ਮੰਡੀ ਲਵਾ ਦੂੰਗਾ, ਕਾਗਜ਼ ਕਰਾ ਕੇ ਲਿਆ।
ਆ ਚੱਕ, ਠੀਕ ਆ।
ਡਾਇਲੌਗ ਹੁਣ ਮਾਰੀ ਜਾਂਦਾ ਹੁਣ ਮੈਂ।
ਮੈਨੂੰ ਤੇਰੇ ਨਾਲ ਮੰਡੀ ਕਰਾਉਂਦੇ, ਤੈਨੂੰ ਸਾਰੇ ਤੈਨੂੰ ਲਾਇਸੈਂਸ ਤੈਨੂੰ ਲੈ ਕੇ ਦਿੰਦੇ।
ਠੀਕ ਆ।
ਇਹ ਨਹੀਂ ਰਾਜਦਾ ਕਿੱਧਰ।
ਜੱਗੀ ਮੜਾ ਐਨੂੰ ਕਰੀ ਜਾਨਵਰ। ਲੈ ਵੀ ਦੋਸਤੋ, 8400 ਚ ਹੋਇਆ ਆ ਦੋਵਾਂ ਦਾ ਸੌਦਾ। ਤੁਸੀਂ ਦੇਖ ਸਕਦੇ ਹੋ ਰੁਖਾਲਾ ਬੱਕਰਾ ਮੰਡੀ ਤੇ। ਕਿਹੜਾ ਪਿੰਡ ਸੀ ਬਾਈ ਆਪਣਾ?
ਜੱਸੀ ਬਾਗ ਵਾਲੀ।
ਜੱਸੀ ਬਾਗ ਵਾਲੀ। ਆਪਣਾ ਬਾਈ ਜੀ? ਘੱਗਾ ਪਿੰਡ। ਠੀਕ ਆ ਜੀ। ਲੈ ਵੀ ਜੱਗੀ ਤੁਹਾਨੂੰ ਪਤਾ ਵੱਟ ਕੱਢਦਾ ਸੌਦਿਆਂ ਵਾਲੇ, ਬਹੁਤ ਵਧੀਆ ਸੌਦਾ ਹੋਇਆ ਵੀ ਚੰਗਾ। ਠੀਕ ਆ ਬਾਈ ਜੱਗੀ।
ਠੀਕ ਆ ਬਾਈ। ਉਹ ਠੰਡ ਦਾ ਟਾਈਮ, ਨਵਾਂ ਸਾਲ ਆ ਸੌਦੇ।
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਵੱਟ ਕੱਢੇ ਆ।
ਕਿੰਨਾ ਮੀਟ ਵਾਲਾ ਰੇਟ ਇਹਦਾ ਕਿੰਨਾ ਹੈ, ਮੈਨੂੰ ਵੀ ਪਤਾ ਚੱਲਿਆ। ਬਸ ਜਿੰਨੇ ਦਾ ਮੈਨੂੰ ਵੀ ਪਤਾ ਚੱਲਿਆ, ਮੈਂ ਵੀ ਪੁੱਤ ਠੀਕ ਹੈ।
ਕਿੰਨੇ ਮੰਗਿਆ ਬਾਈ?
ਤੇ ਤੁਸੀਂ ਖਾਨ ਸਾਹਿਬ ਕੀ ਲਾਇਆ?
2000 ਲਾਇਆ ਤੇ 2500।
ਮੈਂ 2500 ਲਾਦਾ।
ਕੀ ਆ ਨਾ ਹੁਣ, ਕੀ ਆ ਨਾ, ਕਿੱਥੇ ਆ ਪੈਸੇ?
ਇਹ ਕਿੱਥੇ ਆ ਪੈਸੇ ਜੀ?
ਪੈਸੇ ਉਹਦੇ ਤਾਂ ਦਿਖੀ ਜਾਂਦੇ ਮੈਨੂੰ। ਤੇਰੇ ਵਾਲੇ ਪੈਸੇ ਉਹ ਤੂੰ ਬਾਹਰ ਕੱਢ।
ਹੈ ਨਹੀਂ।
ਤੁਸੀਂ ਲੈਣੀ ਨਹੀਂ ਇਹ ਕੁਆਲਿਟੀ।
ਓਰੇ ਕਰ, ਓਰੇ ਕਰ।
ਭਾਜ ਬਣੇ ਤਾਂ ਹੈ।
3000 ਦਾ ਮੈਂ
ਉਹਦਾ ਹੱਥ ਨਹੀਂ ਫੜਿਆ, ਹੱਥ ਪਾਸੇ ਨਹੀਂ ਪੁੱਤ ਆਉਂਦਾ। ਉਹਦਾ ਹੱਥ ਨਹੀਂ ਫੜਿਆ ਸਿਆਣੇ ਬੰਦੇ ਦਾ, ਉਹਨੇ ਦਲਾਲੀ ਖਾਣੀ।
ਉਹ ਲਿਖਾਈ ਕਰਾ ਦੂਗਾ।
ਉਹ ਨਹੀਂ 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 ਨਾ ਯਾਰ।
ਕਿੰਨੇ ਦਾ ਹੋ ਗਿਆ?
ਕਿੰਨਾ?
ਓਏ ਉੱਥੇ ਹੀ ਉਹ ਲਿਖਾਈ 200 ਰੁਪਏ ਜੂ।
ਖਰਾ ਪੂਰਾ ਰੱਖ ਲੈ।
ਖਰਾ ਬੁਰਾ ਰੱਖ ਲਾ।
ਬਸ ਆਪੇ ਕਰਾਊਗਾ ਇਹ।
ਬਸ ਠੀਕ ਆ।
ਤੂੰ ਕੀ ਨਾ, ਤੂੰ ਪੈਸੇ ਵੇਖ ਲਾ ਆਪਦੇ।
ਹਾਂ।
ਪੁੱਛ ਲੈ।
ਪੁੱਛ ਲੈ ਭਰਾ।
ਪੁੱਛ ਲਾ, ਪੁੱਛ ਲਾ, ਪੁੱਛ ਲਾ, ਪੁੱਛ ਲਾ। ਲੈ ਵੀ ਆ ਬਰਬਰੇ ਦਾ ਸੌਦਾ ਖਾਨ ਨੂੰ ਦਵਾਉਂਦੇ ਸੀਗੇ।
3000।
3000 ਖਰਾ ਪਰਾ। ਬਾਈ ਕਹਿੰਦਾ ਹਜੇ ਮੈਂ ਪੁੱਛ ਲਾਂ।
ਕਿੰਨੇ?
ਕਿਵੇਂ ਹੁਣ ਕੀ ਹੋ
45 ਕਿਹਾ ਸੀ ਮੈਂ ਤੈਨੂੰ, 35 ਕਹਿਤਾ, ਫੋਨ ਲਾਇਆ ਤਾਂ।
ਲੈ ਯਾਰ।
ਕੀ ਹੋ ਗਿਆ, ਨਹੀਂ ਦਿੰਦਾ?
32 ਤੇ 35 ਦੀ।
32 ਦੇ 35 ਚ ਫਰਕ ਕੀ ਆ ਬਾਈ ਯਾਰ? ਤੁਸੀਂ ਸਾਨੂੰ ਇਹ ਗੱਲ ਦੱਸ ਦਿਓ, 32 ਦੇ 35 ਚ ਫਰਕ ਕੀ ਆ?
ਹੋ ਗਈ ਤਾਂ ਲਿਖਾਈ ਵੀ ਉਹਨੂੰ ਕਹੀ ਸੀ।
ਹਾਂ, ਤੇ ਉਹਨੂੰ ਤਾਂ 35 ਚ ਪੈ ਗਿਆ।
ਉਹ ਠੀਕ ਆ।
ਤੇ ਥੋੜੀ ਮੋੜੀ ਵੀ ਜੀ।
ਚੱਲ ਤਾਂ।
ਫੜ ਯਾਰ ਪੈਸੇ ਯਾਰ ਕਾਲੇ।
ਉਹ ਠੀਕ ਆ।
ਖਾਣ ਕੱਢ ਯਾਰ।
ਉਹ ਫੜਾ ਖਾਣ, ਕੋਈ ਨਹੀਂ।
ਬਸ ਬਸ, ਇਹਨੂੰ ਮੋੜ।
ਉਹ ਕਰਤਾ ਦੇ।
ਥੋੜੇ ਦੇ ਦੇ।
ਤੇਰੀ ਮੋੜ।
ਹਾਂ।
ਨਹੀਂ ਮੋੜ, ਹੁਣ ਮੋੜ ਦੂਗਾ ਫਿਰ, ਮੋੜੀ ਜਾਣ ਦੇ।
ਤੇਰੀ ਮੋੜੀ ਨਹੀਂ ਗੱਲ। ਨਹੀਂ ਲੱਗਿਆ। ਉਹ ਦੇਖ ਲੈ ਚਿੱਤ ਮੰਦਰ।
ਦੇ ਦੇ ਯਾਰ ਤੂੰ।
ਚੱਲ ਉੱਥੇ ਵੀ ਜੋ 200 ਦੇਣੇ ਪਏ ਉਹ।
ਉਹ ਦੇ ਦਾਂਗੇ, ਕੋਈ ਨਹੀਂ।
ਉੱਥੇ ਵੀ 200 ਦੇਣਾ ਪਊ।
ਜਵਾਬ ਨਵਾਂ ਸਾਲ ਆ ਯਾਰ।
200 ਉੱਥੇ ਵੀ ਜਾਊ।
ਕੋਈ ਨਹੀਂ, 100 ਹੋਰ ਦੇ, 100 ਹੋਰ ਦੇ ਫਿਰ।
ਇਹਨੂੰ ਵੇਚਣ ਦੇ।
100 ਨਾ ਫਿਰ ਛੱਡ, 100 ਹੋਰ ਦੇ ਦੇ।
ਨਹੀਂ, ਵੇਚਣ ਦੇ।
ਉਹਨੂੰ ਕਿਹੜਾ ਮੈਂ 100 ਦਾ ਦੇ ਦੇ ਹੋਰ।
ਵੇਚਣ ਦੇ, ਵੇਚਣ ਵੇਚਣ ਦੇ।
ਉਹ 100 ਦੇ ਆ ਲੈ ਬਈ ਯਾਰ।
ਦੇ ਦੇ ਕੋਈ
3200 ਖਰਾਬ ਰੱਖ ਲੈ। ਹੁਣ ਤਾਂ ਉੱਥੇ ਹੀ ਹੋ ਗਿਆ ਕੰਮ ਤੇਰਾ।
ਹੁਣ ਤਾਂ ਸਹੀ ਹੈ।
ਉਹ ਮੰਨ ਜਾ।
ਇੰਨੇ ਅਸੀਂ ਤੇਰੇ
35 ਦਾ ਹੀ ਹੋ ਗਿਆ ਭਰਾਵਾ, 200 ਲਿਖਾਈ।
ਸਿਆਣਾ ਬੰਦਾ, ਤੇਰੀ ਨੇ ਮੋੜੀ। ਹਾਂ।
ਕੰਬੀ ਜਾਂਦਾ ਹੈ ਬੱਕਰਾ।
ਸਿੰਘਾਂ ਦੀ ਵੇ।
ਹਾਂ।
ਸਿੰਘਾਂ ਦੀ।
31 ਕਰਤਾ, 31?
ਨਹੀਂ, 32।
32, ਠੀਕ ਆ। ਹਾਂ, 34 35 ਜੀ ਪੈ ਗਿਆ ਫਿਰ ਤਾਂ।
ਕੀ ਬਣਿਆ?
ਕੀ ਕਹਿੰਦਾ?
ਚਲੋ ਦੇ ਯਾਰ।
ਜਿਹੜਾ 100 ਬਹੁਤ ਦੋ ਜੀ।
ਕਿੰਨੇ ਤੇ ਕਿੰਨੇ ਦਿੱਤਾ ਤੂੰ?
ਉਹ ਫੜਾ ਹੁਣ ਭੱਜਾ।
34 ਚ ਪੈਂਦਾ ਉਹਨੂੰ।
ਉਹ ਉਹਨੇ ਨਗਰ ਲਾਇਆ ਕਿੰਨੇ ਦੇ ਤੇ ਬਾਈ ਓਏ?
ਠੀਕ ਆ ਯਾਰ।
ਕਿੰਨੇ ਦਿੰਦਾ ਇਹ?
ਇਹਨੂੰ ਮੈਂ ਬਾਈ ਇਹ 3200 ਦਿੰਦਾ ਸੀਗਾ, ਮੈਂ 45 ਕਿਹਾ, ਮੈਂ ਕਿਹਾ ਲਿਖਾਈ ਤੇਰੀ ਆ, ਮੈਨੂੰ 3200 ਪੱਲੇ ਪਾ ਦੇ।
ਫੇਰ?
ਨਹੀਂ ਫਿਰ 100 ਨਾਲ
100 ਨਾਲ ਕਿੰਦਾ ਖਾਨ ਮੰਨ ਇੰਨੇ ਬੰਦੇ ਆ ਯਾਰ ਕਹਿੰਦੇ।
150 ਨੇ ਓੜੀ ਕਰਕੇ 100 ਨਾਲ ਜਾਨ ਨਿਕਲਦੀ ਐ ਲਾ। ਤੂੰ ਵੀ ਹੈ ਨਹੀਂ ਜਮਨ ਕੰਮਾਂ 100 ਰੁਪਏ ਪਿੱਛੇ ਕਿਉਂ ਛੱਡਦਾ? ਉਹ ਜੇ ਤਾਂ ਫਿਰ ਭੱਜ ਜਾਂਦਾ, ਭੱਜਦਾ ਆ ਤੇ ਫਿਰ 100 ਰੁਪਏ ਪਿੱਛੇ ਕਿਉਂ ਪਿੱਛੇ ਭੱਜਦਾ ਹੁਣ ਤੂੰ?
ਪਿੱਛੇ ਹਟ ਦੂੰ।
ਹੋਰ ਹੁਣ 100 ਨਾਲ ਕੀ ਹੁੰਦਾ? ਹੋਈ ਜਾਂਦਾ ਸੌਦਾ।
ਨਹੀਂ, ਮੈਂ ਨਹੀਂ ਦਿੰਦਾ 100।
ਹਾਂ ਲੈ, ਸਹੀ ਗੱਲ ਆ।
ਜਿਹੜੀ ਗੱਲ ਲਗਾ ਸਹੀ ਆ, ਆਖ ਦੇ ਲਾ।
ਲਾ ਯਾਰ, ਆ ਜਾ।
ਹੋਰ ਲੈ ਲਾ।
ਹਾਲਾ ਵੀ ਖਰੇ।
ਉਹ ਤਾਂ ਠੀਕ।
ਆ ਜਾ।
ਤੂੰ ਤਾਂ ਫਿਰ ਕੋਲ ਨਹੀਂ ਹੁੰਦਾ, ਤੂੰ ਤਾਂ ਰੋਜ਼ ਦਾ।
ਹੋ ਜਾ ਮੜਾ ਜਿਹਾ ਗਾਂਹ ਨੂੰ ਹੋ ਜਾ।
ਮਹਿੰਗਾ ਲੈ ਲੈ, ਇੰਨਾ ਹੀ ਆ, ਕੋਈ ਚੱਕਰ ਨਹੀਂ।
ਲਓ ਵੀ ਰੁਖਾਲਾ ਬੱਕਰਾ ਮੰਡੀ ਦਾ ਇੱਕ ਸੌਦਾ।
ਲੈ ਵੀ ਦੋਸਤੋ, ਖਾਨ ਨੂੰ ਦਵਾਤਾ 3200 ਚ, 3400 ਜੀ ਪੈ ਜਾਣਾ। ਹਾਂ, 3400 ਜੀ ਪੈ ਜਾਣਾ ਆ ਬੱਕਰਾ।
100 ਦਾ ਨੀਰਾ ਚੱਕ।
ਹਾਂ, ਚੱਕ। ਕਿਹੜਾ ਪਿੰਡ ਸੀ ਬਾਈ ਆਪਣਾ? ਹੁਸਨਰ। ਹੁਸਨਰ, ਠੀਕ ਆ। ਲੈ ਵੀ ਹੁਸਨਰ ਤੋਂ ਆਏ ਸੀ ਬਾਈ। ਪੁੱਚੋ ਵਾਲੇ ਖਾਨ ਨੂੰ ਦਵਾਤਾ ਰੁਖਾਲਾ ਬੱਕਰਾ ਮੰਡੀ ਤੋਂ। ਲੈ ਜਾ ਬਾਈ, ਹੁਣ ਪਾ ਦੇ ਨੀਰਾ ਨੂਰਾ, ਕੰਬਣੋਂ ਹਟਾ ਦੀ ਅੱਜ।